ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਘਰ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਗਾਜਰ ਗਾਜਰ ਦੀ ਬਰਫੀ ਬਿਨਾਂ ਖੋਏ ਤੋਂ ਬਣਾ ਕੇ ਤਿਆਰ ਕਰਾਂਗੇ। ਤੇ ਉਹਦੇ ਲਈ ਜਿਹੜਾ ਆਪਾਂ ਦੁੱਧ ਆ, ਤਿੰਨ ਕਿਲੋ ਮੈਂ ਕੱਚਾ ਦੁੱਧ ਲਿਆ ਵਾ, ਬਿਲਕੁਲ ਇਹ ਫੁੱਲ ਫੈਂਟ ਦੁੱਧ ਆ। ਸਭ ਤੋਂ ਪਹਿਲਾਂ ਆਪਾਂ ਜਿਹੜਾ ਦੁੱਧ ਆ ਗੈਸ ਦੇ ਉੱਪਰ ਧਰਤਾ ਵਾ। ਇਹ ਤਿੰਨ ਕਿਲੋ ਦੁੱਧ ਨੂੰ ਆਪਾਂ ਉਦੋਂ ਤੱਕ ਪਕਾਵਾਂਗੇ ਜਦੋਂ ਬਿਲਕੁਲ ਅੱਧਾ ਨਾ ਰਹਿ ਜਾਵੇ, ਤੇ ਆਪਾਂ ਇਸ ਨੂੰ ਮੀਡੀਅਮ ਗੈਸ ਤੇ ਪਕਾਈ ਚੱਲਾਂਗੇ। ਜਦੋਂ ਤੱਕ ਆਪਣਾ ਇਹ ਦੁੱਧ ਬਣ ਕੇ ਤਿਆਰ ਹੁੰਦਾ ਵਾ, ਉਦੋਂ ਤੱਕ ਆਪਾਂ ਗਾਜਰਾਂ ਦੀ ਤਿਆਰੀ ਕਰਦੇ ਹਾਂ। ਜਿੰਨਾ ਆਪਾਂ ਦੁੱਧ ਲਿਆ ਵਾ, ਉਨੀਆਂ ਹੀ ਆਪਾਂ ਗਾਜਰਾਂ ਲਵਾਂਗੇ। ਇਸ ਤਰ੍ਹਾਂ ਜਿਹੜਾ ਇੱਕ ਸਾਈਡ ਆਪਣਾ ਦੁੱਧ ਤਿਆਰ ਹੋ ਰਿਹਾ ਵਾ, ਦੂਜੀ ਸਾਈਡ ਆਪਾਂ ਇੱਕ ਕੜਾਹੀ ਲਵਾਂਗੇ। ਜਿਹੜੀਆਂ ਆਪਾਂ ਗਾਜਰਾਂ ਕੱਦੂਕਸ਼ ਕੀਤੀਆਂ ਸੀ, ਉਹਨਾਂ ਨੂੰ ਇਹਦੇ ਵਿੱਚ ਪਾ ਦਾਂਗੇ। ਆਪਾਂ ਗਾਜਰਾਂ ਇਹਦੇ ਵਿੱਚ ਐਡ ਕਰ ਦਿੱਤੀਆਂ ਨੇ। ਹੁਣ ਆਪਾਂ ਇਹਨਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਆਪਾਂ ਬਿਲਕੁਲ ਇਹਨਾਂ ਵਿੱਚੋਂ ਜਿਹੜਾ ਪਾਣੀ ਆਪਾਂ ਖਤਮ ਕਰਨਾ ਵਾ। ਮੈਂ ਨਾ ਦੱਸਣਾ ਭੁੱਲ ਗਈ ਪਹਿਲਾਂ, ਮੈਂ ਤਿੰਨ ਕਿੱਲੋ ਦੁੱਧ ਲਈ ਤਿੰਨ ਕਿੱਲੋ ਗਾਜਰਾਂ ਲਈਆਂ ਨੇ। ਇਹਨਾਂ ਗਾਜਰਾਂ ਨੂੰ ਮੈਂ ਚੰਗੀ ਤਰ੍ਹਾਂ ਕੱਦੂਕਸ਼ ਕਰ ਲਿਆ ਸੀ ਤੇ ਹੁਣ ਇਹ ਆਪਾਂ ਇਸ ਤਰ੍ਹਾਂ ਇਹਨੂੰ ਪਕਾ ਰਹੇ ਹਾਂ। ਆਪਾਂ ਇਹਨਾਂ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਇਹਨਾਂ ਦਾ ਜਿਹੜਾ ਪਾਣੀ ਹੈ ਬਿਲਕੁਲ ਖਤਮ ਨਹੀਂ ਹੋ ਜਾਂਦਾ। ਇਸ ਤਰ੍ਹਾਂ ਜਿਹੜੀਆਂ ਆਪਣੀਆਂ ਗਾਜਰਾਂ ਨੇ ਉਹ ਪੱਕ ਰਹੀਆਂ ਨੇ ਤੇ ਆਪਾਂ ਨਾਲ ਹੀ ਇਹਦੇ ਵਿੱਚ ਖੰਡ ਐਡ ਕਰਾਂਗੇ। ਮੈਂ ਇਹਦੇ ਵਿੱਚ ਛੋਟੀਆਂ ਚਾਰ ਕੌਲੀਆਂ ਐਡ ਕਰੂੰਗੀ। ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਕੁ ਮਿੱਠਾ ਤੁਸੀਂ ਖਾਣਾ ਚਾਹੁੰਦੇ ਹੋ ਐਡ ਕਰ ਸਕਦੇ ਹੋ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਮਿੱਠਾ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ।
ਆਪਾਂ ਜਿਹੜੀ ਖੰਡ ਆ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਸ ਤਰ੍ਹਾਂ ਖੰਡ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਢੱਕਣ ਨਾਲ ਉੱਪਰੋਂ ਢੱਕਾਂਗੇ। ਆਪਾਂ ਇਹਨੂੰ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਇਹਦਾ ਜਿਹੜਾ ਪਾਣੀ ਹੈ ਬਿਲਕੁਲ ਖਤਮ ਨਹੀਂ ਹੋ ਜਾਂਦਾ। ਸੋ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਜਿਹੜੀ ਖੰਡ ਆ ਮਿਕਸ ਕਰ ਦਿੱਤੀ ਆ। ਹੁਣ ਆਪਾਂ ਇਹਨੂੰ ਢੱਕਣ ਨਾਲ ਉੱਪਰੋਂ ਢੱਕ ਦੇਵਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਢੱਕ ਦੇਵਾਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਆਪਾਂ ਦਸ ਪੰਦਰਾਂ ਮਿੰਟ ਇਸ ਤਰ੍ਹਾਂ ਹੀ ਇਹਨੂੰ ਪੱਕਣ ਦੇਵਾਂਗੇ। ਇਸ ਤਰ੍ਹਾਂ ਜਿਹੜੀਆਂ ਆਪਣੀਆਂ ਗਾਜਰਾਂ ਵਾ ਉਹ ਪੱਕ ਕੇ ਬਿਲਕੁਲ ਤਿਆਰ ਨੇ। ਵੀਹ ਤੋਂ ਪੱਚੀ ਮਿੰਟ ਲੱਗੇ ਨੇ, ਗਾਜਰਾਂ ਦੇ ਵਿੱਚੋਂ ਜਿਹੜਾ ਪਾਣੀ ਬਿਲਕੁਲ ਖਤਮ ਹੋ ਗਿਆ ਵਾ। ਹੁਣ ਆਪਾਂ ਇਹਨਾਂ ਵਿੱਚ ਜਿਹੜਾ ਦੁੱਧ ਆਪਾਂ ਪਹਿਲਾਂ ਬਣਾਇਆ ਸੀ ਉਹਨੂੰ ਐਡ ਕਰਾਂਗੇ। ਇਸ ਤਰ੍ਹਾਂ ਜਿਹੜਾ ਆਪਾਂ ਤਿੰਨ ਕਿੱਲੋ ਦੁੱਧ ਲਿਆ ਸੀਗਾ ਉਹ ਬਿਲਕੁਲ ਦੇਖੋ ਅੱਧਾ ਦਾ ਰਹਿ ਗਿਆ ਵਾ ਤੇ ਗਾੜਾ ਹੋ ਗਿਆ ਵਾ। ਹੁਣ ਆਪਾਂ ਜਿਹੜੀਆਂ ਗਾਜਰਾਂ ਤਿਆਰ ਕੀਤੀਆਂ ਨੇ ਉਹ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ। ਇਸ ਤਰ੍ਹਾਂ ਜਿਹੜਾ ਆਪਾਂ ਸਾਰੀਆਂ ਗਾਜਰਾਂ ਦੁੱਧ ਵਿੱਚ ਐਡ ਕਰਾਂਗੇ। ਆਪਾਂ ਸਾਰੀਆਂ ਜਿਹੜੀਆਂ ਗਾਜਰਾਂ ਦੁੱਧ ਵਿੱਚ ਐਡ ਕਰ ਲਈਆਂ ਨੇ। ਹੁਣ ਆਪਾਂ ਇਹਨਾਂ ਗਾਜਰਾਂ ਨੂੰ ਦੁੱਧ ਦੁੱਧ ਵਿੱਚ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਜਿਹੜਾ ਇਹ ਦੁੱਧ ਆ ਬਿਲਕੁਲ ਖਤਮ ਨਹੀਂ ਹੋ ਜਾਂਦਾ। ਚੰਗੀ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਤਿਆਰ ਕਰਾਂਗੇ। ਆਪਣੀਆਂ ਜਿਹੜੀਆਂ ਗਾਜਰਾਂ ਬਿਲਕੁਲ ਗਲ ਗਈਆਂ ਨੇ, ਇਹ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋਈਆਂ ਨੇ।
ਇਸ ਤਰ੍ਹਾਂ ਆਪਾਂ ਗਾਜਰਾਂ ਨੂੰ ਦੁੱਧ ਵਿੱਚ ਚੰਗੀ ਤਰ੍ਹਾਂ ਹੋਰ ਭੁੰਨਾਂਗੇ ਤਾਂ ਕਿ ਜੋ ਇਹਦਾ ਮਾੜਾ ਮੋਟਾ ਕੱਚਾ ਪਣ ਉਹ ਵੀ ਖਤਮ ਹੋ ਜਾਵੇ, ਜਿਹੜਾ ਆਪਣਾ ਦੁੱਧ ਆ ਉਹ ਵੀ ਚੰਗੀ ਤਰ੍ਹਾਂ ਗਾਜਰਾਂ ਵਿੱਚ ਮਿਕਸ ਹੋ ਕੇ ਚੰਗੀ ਤਰ੍ਹਾਂ ਸੁੱਕ ਜਾਵੇ। ਇਸ ਤਰ੍ਹਾਂ ਆਪਾਂ ਇਹਦੇ ਵਿੱਚ ਜਿਹੜਾ ਘਿਓ ਐਡ ਕਰ ਲਿਆ ਵਾ। ਇਹਦੀ ਜਿਹੜੀ ਆਪਾਂ ਬਰਫੀ ਬਣਾਉਣ ਲਈ ਆਪਾਂ ਇਹਦੇ ਵਿੱਚ ਜਿਹੜਾ ਖੋਆ ਤਾਂ ਆਪਾਂ ਨਹੀਂ ਐਡ ਕਰ ਰਹੇ ਤੇ ਆਪਾਂ ਕਣਕ ਦਾ ਆਟਾ ਐਡ ਕਰਾਂਗੇ, ਕਿਉਂਕਿ ਇਕੱਲੀ ਗਾਜਰ ਦੀ ਤਾਂ ਆਪਾਂ ਬਰਫੀ ਬਣਾ ਨਹੀਂ ਸਕਦੇ। ਆਪਾਂ ਆਟੇ ਨੂੰ ਘਿਓ ਵਿੱਚ ਚੰਗੀ ਤਰ੍ਹਾਂ ਭੁੰਨਾਂਗੇ। ਆਪਾਂ ਆਟੇ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹ ਚੰਗੀ ਤਰ੍ਹਾਂ ਲਾਲ ਨਹੀਂ ਹੋ ਜਾਂਦਾ। ਇਸ ਤਰ੍ਹਾਂ ਜਿਹੜਾ ਆਪਣੇ ਗਾਜਰਾਂ ਵਿੱਚ ਜਿਹੜਾ ਦੁੱਧ ਆ ਬਿਲਕੁਲ ਸੁੱਕ ਗਿਆ ਵਾ ਤੇ ਹੁਣ ਇਹ ਆਪਣੀਆਂ ਗਾਜਰਾਂ ਬਿਲਕੁਲ ਬਣ ਕੇ ਤਿਆਰ ਨੇ। ਨਾਲ ਹੀ ਆਪਾਂ ਜਿਹੜਾ ਆਟਾ ਪਾਇਆ ਸੀਗਾ ਉਹ ਵੀ ਆਪਣਾ ਆਟਾ ਪੱਕ ਕੇ ਤਿਆਰ ਆ। ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਲਾਲ ਕਰਾਂਗੇ। ਆਪਾਂ ਇਹਦੇ ਵਿੱਚ ਜਿਹੜੇ ਫਲੇਵਰ ਲਈ ਤਿੰਨ ਚਾਰ ਇਲਾਇਚੀਆਂ ਲੈ ਕੇ ਉਹਦਾ ਪਾਊਡਰ ਬਣਾ ਲਿਆ, ਉਹਨੂੰ ਐਡ ਕਰਾਂਗੇ। ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਵਾ। ਇਸ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ ਜਿਹੜਾ ਦੁੱਧ ਆਪਾਂ ਪਾਇਆ ਸੀ ਉਹ ਜਮਾਂ ਹੀ ਸੁੱਕ ਗਿਆ ਵਾ। ਇਸ ਤਰ੍ਹਾਂ ਜਿਹੜਾ ਆਪਣਾ ਆਟਾ ਵਾ ਲਾਲ ਹੋ ਗਿਆ ਵਾ। ਹੁਣ ਆਪਾਂ ਜਿਹੜੀਆਂ ਆਪਾਂ ਗਾਜਰਾਂ ਤਿਆਰ ਕੀਤੀਆਂ ਸੀ ਉਹ ਆਪਾਂ ਇਹਦੇ ਵਿੱਚ ਐਡ ਕਰਾਂਗੇ। ਸੋ ਇਸ ਤਰ੍ਹਾਂ ਆਪਾਂ ਜਿਹੜੀਆਂ ਗਾਜਰਾਂ ਨੇ ਐਡ ਕਰ ਦਿੱਤੀਆਂ ਨੇ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ।
ਸੋ ਤੁਸੀਂ ਦੇਖ ਸਕਦੇ ਹੋ, ਆਪਾਂ ਬਰਫੀ ਬਣਾਉਣ ਲਈ ਜਿਹੜਾ ਆਪਣਾ ਗਜਰੇਲਾ ਬਿਲਕੁਲ ਤਿਆਰ ਆ। ਹੁਣ ਆਪਾਂ ਇਹਨੂੰ ਇੱਕ ਥਾਲ ਵਿੱਚ ਕੱਢਾਂਗੇ। ਸੋ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਥੋੜ੍ਹੇ ਜਿਹੇ ਡਰਾਈ ਫਰੂਟ ਪਾ ਦਾਂਗੇ, ਜਿਹਦੇ ਵਿੱਚ ਮੈਂ ਕਾਜੂ, ਬਦਾਮ ਤੇ ਥੋੜ੍ਹਾ ਜਿਹਾ ਪਿਸਤਾ ਲਿਆ ਵਾ, ਤੇ ਆਪਾਂ ਇਹਨੂੰ ਮਿਕਸ ਕਰਾਂਗੇ। ਆਪਾਂ ਜਿਹੜੇ ਡਰਾਈ ਫਰੂਟ ਸੀ ਇਹਦੇ ਵਿੱਚ ਮਿਕਸ ਕਰ ਲਏ ਨੇ। ਹੁਣ ਮੈਂ ਇੱਕ ਥਾਲ ਲੈ ਲਿਆ ਵਾ, ਥਾਲ ਨੂੰ ਚੰਗੀ ਤਰ੍ਹਾਂ ਗਰੀਸ ਕਰ ਲਿਆ ਵਾ ਰਿਫਾਈਂਡ ਤੇਲ ਨਾਲ। ਹੁਣ ਆਪਾਂ ਜਿਹੜਾ ਬਣਾਇਆ ਗਜਰੇਲਾ ਇਹਦੇ ਵਿੱਚ ਐਡ ਕਰਾਂਗੇ। ਹੁਣ ਆਪਾਂ ਇਸ ਤਰ੍ਹਾਂ ਹੱਥ ਦੀ ਮਦਦ ਨਾਲ ਜਿਹੜਾ ਇਹਨੂੰ ਥਾਲ ਵਿੱਚ ਸੈੱਟ ਕਰ ਲਿਆ ਵਾ, ਤੇ ਆਪਾਂ ਇਹਦੇ ਉੱਪਰ ਥੋੜ੍ਹਾ ਜਿਹਾ ਨਾਰੀਅਲ ਦਾ ਬਰੂਦਾ ਪਾਵਾਂਗੇ। ਜਿਹੜੇ ਆਪਾਂ ਡਰਾਈ ਫਰੂਟ ਲਏ ਸੀ ਥੋੜ੍ਹੇ ਜਿਹੇ, ਇਹ ਪਾਵਾਂਗੇ ਤੇ ਹੱਥ ਦੀ ਮਦਦ ਨਾਲ ਇਹਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਦਾਂਗੇ। ਇਸ ਤਰ੍ਹਾਂ ਜਿਹੜਾ ਆਪਾਂ ਇਹਨੂੰ ਪੀਸ ਕੱਟਣ ਲਈ ਬਿਲਕੁਲ ਤਿਆਰ ਕਰ ਦਿੱਤਾ ਵਾ। ਹੁਣ ਆਪਾਂ ਇਹਨੂੰ ਪੰਜ ਤੋਂ ਛੇ ਘੰਟੇ ਇਸ ਤਰ੍ਹਾਂ ਹੀ ਰੱਖਾਂਗੇ।
ਇਸ ਤਰ੍ਹਾਂ ਜਿਹੜੀ ਆਪਣੀ ਬਰਫੀ ਹੈ ਬਿਲਕੁਲ ਜੰਮ ਗਈ ਆ। ਇਹਨੂੰ ਮੈਂ ਸਾਰੀ ਰਾਤ ਰੱਖਿਆ ਸੀ। ਹੁਣ ਆਪਾਂ ਇਹਦੇ ਪੀਸ ਕੱਟ ਕਰਾਂਗੇ। ਸੋ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਮੈਂ ਇਹਨਾਂ ਨੂੰ ਪੀਸ ਵਿੱਚ ਕੱਟ ਲਿਆ ਵਾ। ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਦੇ ਜਿਹੜੇ ਛੋਟੇ ਵੱਡੇ ਪੀਸ ਕੱਟ ਕਰ ਸਕਦੇ ਹੋ। ਉਹ ਦੇਖੋ, ਆਪਣਾ ਜਿਹੜਾ ਗਜਰੇਲਾ ਘਰ ਵਿੱਚ ਬਣ ਕੇ ਕਿੰਨਾ ਵਧੀਆ ਬਰਫੀ ਇਹਦੀ ਤਿਆਰ ਹੋਈ ਆ। ਬਾਜ਼ਾਰ ਨਾਲੋਂ ਵੀ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਆ। ਸੋ ਤੁਸੀਂ ਵੀ ਇਸ ਨੂੰ ਘਰ ਵਿੱਚ ਇੱਕ ਵਾਰ ਟਰਾਈ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸੋ thank you ਸਾਰਿਆਂ ਨੂੰ, ਹੈਪੀ ਲੋਹੜੀ।